ਸਤਿ ਸ਼੍ਰੀ ਅਕਾਲ ਪੰਜਾਬੀਓ, ਤੁਸੀਂ ਦੇਖ ਰਹੇ ਹੋ F news Punjab ਤੇ ਤੁਹਾਨੂੰ faridkot ਦੇ ਵਿੱਚ ਆਗਮਨ ਪੁਰਬ ਦੇ ਦੌਰਾਨ ਕੱਢਿਆ ਜਾ ਰਿਹਾ ਵਿਸ਼ਾਲ ਨਗਰ ਕੀਰਤਨ। ਨਗਰ ਕੀਰਤਨ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਅੱਗੇ ਅੱਗੇ ਸੰਗਤਾਂ ਚੱਲ ਰਹੀਆਂ ਤੇ ਪਿਛਲੇ ਪਾਸੇ ਵਿਸ਼ਾਲ ਨਗਰ ਕੀਰਤਨ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ faridkot ਦੇ ਵਿੱਚ ਵਿਸ਼ਾਲ ਨਗਰ ਕੀਰਤਨ ਦੇ ਉੱਪਰ ਪਹੁੰਚੀਆਂ ਹੋਈਆਂ। ਤੁਹਾਨੂੰ ਦਿਖਾ ਰਹੇ ਹਾਂ, ਇਹ ਵਿਸ਼ਾਲ ਨਗਰ ਕੀਰਤਨ ਹੈ ਜੋ faridkot ਦੇ ਵਿੱਚ ਕੱਢਿਆ ਜਾ ਰਿਹਾ। ਵਿਸ਼ਾਲ ਨਗਰ ਕੀਰਤਨ ਹੈ ਇਹ, ਤੁਹਾਨੂੰ ਦਿਖਾ ਰਹੇ ਹਾਂ। faridkot ਦੇ ਵਿੱਚ ਹਰ ਸਾਲ ਦੀ ਤਰ੍ਹਾਂ 23 ਸਤੰਬਰ ਵਾਲੇ ਦਿਨ ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਪੁਰਬ ਤੇ ਅੱਜ ਵਿਸ਼ਾਲ ਨਗਰ ਕੀਰਤਨ ਕੱਢਿਆ ਜਾ ਰਿਹਾ faridkot ਦੇ ਵਿੱਚ। ਸੰਗਤਾਂ ਦੇਖ ਰਹੇ ਹੋ, ਅਗਲੇ ਪਾਸੇ ਸੜਕ ਸਾਫ਼ ਕਰਦੀਆਂ ਜਾ ਰਹੀਆਂ, ਅੱਗੇ ਟਰਾਲੀਆਂ, ਪਾਣੀ ਦੀਆਂ ਟਰਾਲੀਆਂ ਅੱਗੇ ਅੱਗੇ ਜਾ ਰਹੀਆਂ। ਉਸ ਤੋਂ ਬਾਅਦ ਪਿੱਛੇ ਸੰਗਤਾਂ, ਲੱਖਾਂ ਦੀ ਤਾਦਾਦ ਦੇ ਵਿੱਚ ਇਹ ਇਕੱਠ ਹੁੰਦਾ ਹੈ faridkot ਦਾ ਵਿਸ਼ਾਲ ਨਗਰ ਕੀਰਤਨ। ਫਰੀਦ ਸਕੂਲ ਦਾ ਸਕੂਲੀ ਬੈਂਡ ਇਹ ਦੇਖ ਰਹੇ ਹੋ ਤੁਸੀਂ, ਜੋ ਸਕੂਲੀ ਬੈਂਡ ਹੈ ਬਹੁਤ ਸੁੰਦਰ ਧੁਨਾਂ ਦੇ ਨਾਲ ਆਗਮਨ ਪੁਰਬ ਦੇ ਉੱਪਰ ਨਗਰ ਕੀਰਤਨ ਦੀ ਅਗਵਾਈ ਕਰਦਾ ਹੋਇਆ ਪੰਜ ਪਿਆਰੇ ਸਾਹਿਬਾਨ ਜਾ ਰਹੇ ਅੱਗੇ।
ਮਿਹਰਬਾਨ ਸਾਹਿਬ, ਮਿਹਰਬਾਨ ਸਾਹਿਬ ਮੇਰਾ ਮਿਹਰਬਾਨ। ਜੀ ਸਗਲ ਕੋ ਦੇ ਦਾਨ, ਸਾਹਿਬ ਮੇਰਾ ਮਿਹਰਬਾਨ ਜੀ, ਸਾਹਿਬ ਮੇਰਾ ਮਿਹਰਬਾਨ, ਮਿਹਰਬਾਨ ਸਾਹਿਬ, ਮਿਹਰਬਾਨ ਸਾਹਿਬ ਮੇਰਾ ਮਿਹਰਬਾਨ। ਮਿਹਰਬਾਨ ਸਾਹਿਬ, ਮਿਹਰਬਾਨ ਸਾਹਿਬ ਮੇਰਾ ਮਿਹਰਬਾਨ। ਇੱਕ ਬੇਨਤੀ ਮੇਰੀ, ਸੁਣਨਾ ਪਿਆਰੇ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਇੱਕ ਬੇਨਤੀ, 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 ਇੱਕ ਬੇਨਤੀ ਮੇਰੀ।
ਤੇਰੀਆਂ ਸਦਾ ਸਦਾ ਚੰਗਿਆਈਆਂ, ਤੇਰੀਆਂ ਸਦਾ ਸਦਾ ਚੰਗਿਆਈਆਂ, ਤੇਰੀਆਂ ਸਦਾ ਸਦਾ ਚੰਗਿਆਈਆਂ, ਤੇਰੀਆਂ ਸਦਾ ਸਦਾ। ਮੈਂ ਰਾਤ ਹੈ ਵਡਿਆਈਆਂ, ਮੈਂ ਰਾਤ ਹੈ ਵਡਿਆਈਆਂ, ਤੇਰੀਆਂ ਸਦਾ ਸਦਾ ਚੰਗਿਆਈਆਂ, ਤੇਰੀਆਂ ਸਦਾ ਸਦਾ ਚੰਗਿਆਈਆਂ। ਅਣ ਮੰਗਿਆ ਦਾਨ ਦੇਵਣਾ, ਅਣ ਮੰਗਿਆ ਦਾਨ ਦੇਵਣਾ, ਦਾਨ ਦੇਵਣਾ, ਅਣ ਮੰਗਿਆ ਦਾਨ ਦੇਵਣਾ, ਕਹੋ ਨਾਨਕ ਸਚ ਸਮਾਨ ਲਿਓ।
ਤੁਸੀਂ ਦੇਖ ਰਹੇ ਹੋ faridkot ਦੇ ਵਿੱਚ ਦੀ ਕੱਢੇ ਜਾ ਰਹੇ ਵਿਸ਼ਾਲ ਨਗਰ ਕੀਰਤਨ ਦੀਆਂ 5 ਰੋਜ਼ਾ ਆਗਮਨ ਪੁਰਬ ਦੇ ਅੱਜ ਅਖੀਰਲੇ ਦਿਨ, ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੇ 5 ਰੋਜ਼ਾ ਅਖੀਰਲੇ ਦਿਨ ਅੱਜ ਵਿਸ਼ਾਲ ਨਗਰ ਕੀਰਤਨ ਕੱਢਿਆ ਜਾ ਰਿਹਾ, ਜੋ ਕਿ ਟਿੱਲਾ ਬਾਬਾ ਸ਼ੇਖ ਫਰੀਦ ਤੋਂ ਸ਼ੁਰੂ ਹੋ ਕੇ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਪਹੁੰਚੇਗਾ ਤੇ ਉਸ ਤੋਂ ਬਾਅਦ ਉੱਥੇ ਇਨਾਮ ਦਿੱਤੇ ਜਾਣਗੇ, ਧਾਰਮਿਕ ਸਮਾਗਮ ਹੋਣਗੇ। ਅੱਜ ਆਗਮਨ ਪੁਰਬ ਦਾ ਅਖੀਰਲਾ ਦਿਨ ਹੈ। ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੋਣ ਤਾਂ ਅਗਲੇ ਸਾਲ ਫਿਰ ਇਸੇ ਤਰ੍ਹਾਂ ਵਿਸ਼ਾਲ ਨਗਰ ਕੀਰਤਨ ਕੱਢੀਏ ਤਾਂ ਵਿਸ਼ਾਲ ਨਗਰ ਕੀਰਤਨ ਦੇ ਵਿੱਚ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਫਿਰ ਜੁੜਨ। ਪੰਜ ਪਿਆਰੇ ਸਾਹਿਬਾਨ ਨਗਰ ਕੀਰਤਨ ਦੀ ਅਗਵਾਈ ਕਰਦੇ ਹੋਏ, ਪਿੱਛੇ ਪਾਲਕੀ ਸਾਹਿਬ ਤੁਸੀਂ ਦੇਖ ਰਹੇ ਹੋ, ਉਸ ਤੋਂ ਪਿੱਛੇ ਸੰਗਤਾਂ, ਟਰਾਲੀਆਂ ਜਿਹਦੇ ਵਿੱਚ ਸੰਗਤਾਂ ਬੈਠੀਆਂ ਹੋਈਆਂ, ਅੱਗੇ ਸੰਗਤਾਂ ਦਾ ਇੱਕ ਹੜ੍ਹ ਦੇਖ ਸਕਦੇ ਹੋ ਤੁਸੀਂ। ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਸੀ F news Punjab ਤੇ। ਉਮੀਦ ਕਰਦੇ ਹਾਂ ਤਸਵੀਰਾਂ ਤੁਹਾਨੂੰ ਵਧੀਆ ਲੱਗੀਆਂ, ਵਧੀਆ ਲੱਗੀਆਂ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਪੰਜਾਬੀਓ। ਵਿਸ਼ਾਲ ਨਗਰ ਕੀਰਤਨ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਸੀ faridkot ਤੋਂ।